ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। ਅੱਜ ਪਹੁੰਚੇ ਹਾਂ ਫਾਜ਼ਿਲਕਾ ਦੇ ਸਾਈਕਲ ਬਾਜ਼ਾਰ ਦੇ ਵਿੱਚ, ਗਣੇਸ਼ ਮੰਦਿਰ ਵਾਲੀ ਗਲੀ ਦੇ ਵਿੱਚ, ਜਿੱਥੇ ਬਣਿਆ ਯੂਕੇ ਟੇਲਰ। ਬਿਲਕੁਲ ਜੀ, ਦੀਵਾਲੀ ਦਾ ਸੀਜ਼ਨ ਆ ਗਿਆ ਹੈ ਤੇ ਹਰ ਵਿਅਕਤੀ ਦੀ ਇੱਛਾ ਹੁੰਦੀ ਹੈ ਕਿ ਉਹ ਵਧੀਆ ਤੋਂ ਵਧੀਆ ਕੱਪੜੇ ਸਵਾ ਕੇ ਪਾਵੇ। ਤਾਂ ਤੁਹਾਡੇ ਲਈ ਜਿਹੜਾ ਯੂਕੇ ਟੇਲਰਸ ਵਾਲਿਆਂ ਵੱਲੋਂ ਆਫਰਾਂ ਲਗਾ ਦਿੱਤੀਆਂ ਜੀ। ਇਹਨਾਂ ਵੱਲੋਂ ਜਿਹੜਾ ਕੋਟ ਪੈਂਟ, ਸ਼ੇਰਵਾਨੀ ਤੇ ਹੋਰ ਜਿੰਨੀਆਂ ਜੈਂਟਸ ਆਈਟਮਾਂ ਹੈ, ਉਹਦੀ ਸਿਲਾਈ ਕੀਤੀ ਜਾਂਦੀ ਹੈ। ਮਾਸਟਰ ਜੀ, ਕੀ ਕਹੋਗੇ, ਕਿਸ ਤਰ੍ਹਾਂ ਦੀ ਸਿਲਾਈ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ? ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿਓ, ਕਿਉਂਕਿ ਦੀਵਾਲੀ ਦਾ ਫੈਸਟੀਵਲ ਹੈ। ਦੀਵਾਲੀ ਦੇ ਵਿੱਚ ਅ, ਜਿਹੜੇ ਲੋਕ ਬਹੁਤ ਇਹ ਚੀਜ਼ ਦੇਖਦੇ ਆ ਕਿ ਆਪਾਂ ਜੈਂਟਸ ਕੱਪੜੇ ਕਿੱਥੋਂ ਸਵਾਈਏ। ਲੇਡੀਜ਼ ਟੇਲਰ ਦਾ ਬਹੁਤ ਹੈ, ਲੇਕਿਨ ਜੈਂਟਸ ਟੇਲਰ ਦੀ ਬੜੀ ਦਿੱਕਤ ਆਉਂਦੀ ਹੈ।
हाँ जी, हाँ जी।
ਤਾਂ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਕੀ ਕੀ ਸਿਲਾਈ ਤੁਸੀਂ ਕਰਦੇ ਹੋ?
सारा कुछ जी हमारे पास, सारा कोट पैंट स्पेशलिस्ट हमारा कोट पैंट का काम है जी।
ਜੀ।
हम सब बाहर से टीम आई हुई है हमारी और हमारा स्पेशली कोट पैंट का काम है जी।
ਹੂੰ
और
जी, ये कोट पैंट ये कौन कौन किस किस तरह के आप अ, मतलब सिलाई करते हो? थोड़ा सा दिखा दो हमारे दर्शकों को ताकि पता चल सके कि किस तरह की सिलाई होती है।
सारे ए टू जेड सारी सिलाई है जी। ये चेक दिखा दो, जैसे ये देखो, कुछ बड़ों के तो सारे बन जाते हैं, बच्चों को कहते हैं यार बच्चे का रेडीमेड ले लो जी, हम वो भी तैयार कर देते हैं जी बच्चे का।
जी। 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 ਵਾਹ ਜੀ ਵਾਹ, ਤਾਂ ਬਿਲਕੁਲ ਰੈਡੀਮੇਡ ਕੀ ਤਰ੍ਹਾਂ ਲੱਗ ਰਿਹਾ ਹੈ ਜੀ ਮਾਸਟਰ ਜੀ।
हाँ जी, हाँ जी, हाँ जी।
ਤਾਂ ਬਿਲਕੁਲ ਜੀ, ਦੇਖੋ ਤੁਸੀਂ, ਇਹ ਜਿਹੜਾ ਇਹਨਾਂ ਨੇ ਯੂਕੇ ਟੇਲਰ ਵਾਲਿਆਂ ਨੇ ਸਿਲਾਈ ਕੀਤੀ ਹੈ ਜੀ। ਕੋਟ ਪੈਂਟ ਦੇਖੋ ਜੀ, ਕਿੱਡਾ ਵਧੀਆ ਇਹਨਾਂ ਵੱਲੋਂ ਤਿਆਰ ਕੀਤਾ ਗਿਆ ਹੈ। ਜਿਵੇਂ ਐਂ ਲੱਗਦਾ ਕਿ ਰੈਡੀਮੇਡ ਹੀ ਹੋਵੇ, ਐਡੀ ਵਧੀਆ ਕਢਾਈ ਤੇ ਨਾਲ ਹੀ ਜਿਹੜਾ ਦੇਖੋ ਜੀ ਬਾਜ਼ੂ ਤੇ ਵਰਕ ਜਿਹੜਾ ਕੀਤਾ ਹੋਇਆ ਹੈ। ਤੇ ਇਹ ਜਿਹੜੀ ਸਿਲਾਈ ਹੈ ਉਹ ਫਾਜ਼ਿਲਕਾ ਦੇ ਵਿੱਚ ਹੀ ਹੋਈ ਹੈ ਜੀ, ਯੂਕੇ ਟੇਲਰ ਵਾਲਿਆਂ ਨੇ ਕੀਤੀ ਹੈ ਜੀ। ਤਾਂ ਹੋਰ ਵੀ ਆਪਾਂ ਆਈਟਮਸ ਦੇਖ ਲੈਂਦੇ ਹਾਂ ਜੀ, ਕਿਸ ਕਿਸ ਤਰ੍ਹਾਂ ਦੀ ਆਈਟਮਸ ਇਹਨਾਂ ਕੋਲ ਤਿਆਰ ਹੁੰਦੀ ਹੈ, ਕਿਸ ਕਿਸ ਤਰ੍ਹਾਂ ਦੇ ਆਰਟੀਕਲ ਇਹ ਤਿਆਰ ਕਰਦੇ ਆ। ਤਾਂ ਦੇਖੋ ਜੀ, ਇਹ ਜੈ- ਜੈਕਟ ਹੈ ਜੀ, ਇਹ ਵੀ ਜੈਂਟਸ ਜੈਕਟ ਹੈ ਤੇ ਕਢਾਈ ਦੇਖੋ ਜੀ ਕਿੱਡੀ ਮਸਤ ਹੈ ਜੀ ਤੇ ਫਿਟਿੰਗ ਸਟਿਚਿੰਗ ਦੇਖੋ ਜੀ ਕਿੱਡੀ ਮਸਤ ਹੈ। ਇੱਕ ਵਾਰੀ ਆਪਾਂ ਇੱਥੇ ਰੱਖ ਕੇ ਵੀ ਦਿਖਾ ਦਿੰਨੇ ਆ। ਦੇਖੋ ਤੁਸੀਂ, ਪੂਰਾ ਜਿਹੜਾ ਬੜਾ ਵਧੀਆ ਇਹਨਾਂ ਵੱਲੋਂ ਸਟਿਚ ਕੀਤਾ ਗਿਆ ਜੀ, ਡਿਜ਼ਾਈਨ ਬੜਾ ਵਧੀਆ ਬਣਾਇਆ ਗਿਆ ਜੈਕਟ ਦੇ ਉੱਤੇ, ਜਿਹੜਾ ਕਿ ਤੁਹਾਨੂੰ ਫਾਜ਼ਿਲਕਾ ਦੇ ਵਿੱਚ ਸ਼ਾਇਦ ਹੀ ਕੋਈ ਟੇਲਰ ਬਣਾ ਕੇ ਦੇ ਸਕਦਾ ਹੋਵੇ। ਤਾਂ ਬਿਲਕੁਲ ਜੀ, ਬਹੁਤ ਵਧੀਆ ਇਹਨਾਂ ਦੀ ਸਟਿਚਿੰਗ ਹੈ। ਯੂਕੇ ਟੇਲਰ, ਇੱਕ ਵਾਰੀ ਐਡਰੈਸ ਮੈਂ ਫੇਰ ਦੱਸ ਦਿੰਦਾ, ਗਣੇਸ਼ ਮੰਦਿਰ ਵਾਲੀ ਗਲੀ, ਸਾਈਕਲ ਬਾਜ਼ਾਰ, ਫਾਜ਼ਿਲਕਾ ਦੇ ਵਿੱਚ ਇਹਨਾਂ ਦਾ ਜਿਹੜਾ ਇਹ ਇਹ ਜਿਹੜਾ ਟੇਲਰ ਇਹ ਇਹ ਸਥਿਤ ਹੈ।
आज
ਤਾਂ ਯੂਕੇ ਟੇਲਰ ਵਾਲੇ ਭਾਈ ਸਾਹਿਬ ਸਾਡੇ ਨਾਲ ਮੌਜੂਦ ਹੈ। ਭਾਈ ਸਾਹਿਬ, ਇੱਕ ਵਾਰੀ ਫੇਰ ਜਾਣਕਾਰੀ ਦੇ ਦਿਓ।
सर सर आजकल हंटर शर्ट का बहुत ट्रेंड चल रहा है अपने फाजिलका शहर में, तो अपने शर्ट भी सारी अपने स्टिच करते हैं।
ਜੀ।
ये बच्चे की दिखाता हूँ, बच्चे की सबसे पहले आप
ਇਹ ਸ਼ਰਟ ਵੀ ਸਟਿਚ ਕਰਦੇ ਹੋ ਆਪ? ਜੀ। ਤਾਂ ਬਿਲਕੁਲ ਜੀ, ਜਿਹੜੇ ਛੋਟੇ ਬੱਚਿਆਂ ਦੀ ਸਟਿਚਿੰਗ ਦਾ ਬੜਾ ਚੱਕਰ ਰਹਿੰਦਾ ਹੈ, ਰੈਡੀਮੇਡ ਕੱਪੜੇ ਪੂਰੇ ਨਹੀਂ ਆਉਂਦੇ। ਤਾਂ ਲਓ ਜੀ, ਵਾਹ ਜੀ ਵਾਹ, ਕਿਆ ਬਾਤ ਹੈ, ਕਮਾਲ ਹੀ ਕਰਤੀ ਭਾਈ ਸਾਹਿਬ। ਇਹ ਕੀ ਕਹਿੰਦੇ ਜੀ ਇਹਨੂੰ?
Hunter shirt.
Hunter shirt. ਦੇਖੋ ਜੀ, ਹੰਟਰ ਸ਼ਰਟ ਜਿਹੜੀ ਇਹਨਾਂ ਵੱਲੋਂ ਤਿਆਰ ਕੀਤੀ ਗਈ ਜੀ, ਕਿੱਡੀ ਕਲਾਸੀਕਲ ਸ਼ਰਟ ਹੈ ਜੀ। ਪਿੱਛੋਂ ਵੀ ਤੁਸੀਂ ਦੇਖ ਲਓ ਜੀ, ਡਿਜ਼ਾਈਨ ਕਿੱਡਾ ਪਿਆਰਾ ਇਹਨਾਂ ਨੇ ਬਣਾਇਆ। ਤਾਂ ਇਹਦੀ ਤਾਂ ਰੈਡੀਮੇਡ ਵੀ ਨਹੀਂ ਤੁਹਾਨੂੰ ਮਿਲਣੀ ਜਿਹੜੀ ਇਹ ਇੱਥੇ ਸਟਿਚਿੰਗ ਕਰ ਰਹੇ ਹੈ ਜੀ।
ਇਹ ਤੁਹਾਡੀ ਆਪਦੀ ਸਟਿਚਿੰਗ ਹੈ ਜੀ?
हाँ जी सर, सारी आप।
ਤਾਂ ਬਿਲਕੁਲ ਜੀ, ਇਹਨਾਂ ਦੀ ਆਪ ਦੀ ਸਟਿਚਿੰਗ ਹੈ ਜੀ, ਇਹ ਆਪ ਜਿਹੜਾ ਸਟਿਚ ਕਰਦੇ ਨੇ। ਦੇਖੋ ਜੀ, ਇਹ ਕਿੱਡੀ ਕੈਂਟ ਸ਼ਰਟ ਬਣਾਈ ਹੈ ਜੀ। ਦੇਖੋ ਜੀ, ਪੂਰਾ ਦੇਖੋ ਜੀ, ਸ਼ਰਟ ਦਾ ਤੁਸੀਂ ਦੇਖੋ ਜੀ ਸਟਾਈਲ ਕਿੱਡਾ ਪਿਆਰਾ ਹੈ। ਹੰਟਰ ਸ਼ਰਟ ਬੋਲਦੇ ਜੀ ਇਹਨੂੰ। ਤਾਂ ਇਹ ਸ਼ਰਟ ਜਿਹੜੀ ਇਹਨਾਂ ਵੱਲੋਂ ਖੁਦ ਤਿਆਰ ਕੀਤੀ ਗਈ ਜੀ, ਯੂਕੇ ਟੇਲਰਸ। ਇੱਕ ਵਾਰੀ ਐਡਰੈਸ ਫੇਰ ਦੱਸ ਦਿੰਦਾ ਜੀ, ਸਾਈਕਲ ਬਾਜ਼ਾਰ, ਗਣੇਸ਼ ਮੰਦਿਰ ਵਾਲੀ ਗਲੀ, ਮਾਹੀ ਬੁਟੀਕ ਦੇ ਬਿਲਕੁਲ ਨੇੜੇ ਜਿਹੜਾ ਇਹਨਾਂ ਦਾ ਯੂਕੇ ਟੇਲਰ ਜਿਹੜਾ ਉਹ ਬਣਿਆ ਹੋਇਆ ਜੀ। ਜੈਂਟਸ ਕੱਪੜਿਆਂ ਦਾ ਜਿਹੜਾ ਇਹਨਾਂ ਵੱਲੋਂ ਪੂਰੇ ਜੀ ਧੂਮ ਮਚਾਈ ਹੋਈ ਹੈ ਜੀ, ਜੈਂਟਸ ਕੱਪੜਿਆਂ ਦੀ ਸਟਿਚਿੰਗ ਕਰਦੇ ਹੈ। ਤੇ ਬਿਲਕੁਲ ਬੜੀ ਦਿੱਕਤ ਹੁੰਦੀ ਹੈ ਜੀ, ਮੈਂ ਵੀ ਜਦੋਂ ਕੱਪੜੇ ਸਵਾਉਣ ਜਾਂਦਾ ਤਾਂ ਮੈਨੂੰ ਬੜੀ ਦਿੱਕਤ ਹੁੰਦੀ ਹੈ ਵੀ ਕਿਹਦੇ ਕੋਲ ਸਵਾਈਏ। ਤਾਂ ਇੱਕੋ ਹੀ ਨਾਮ ਹੁਣ ਦਿਮਾਗ ਦੇ ਵਿੱਚ ਯਾਦ ਰੱਖਣਾ ਹੈ, ਯੂਕੇ ਟੇਲਰ। ਤਾਂ ਸਰ, ਕੀ ਕਹੋਗੇ, ਹੋਰ ਕਿਸ ਤਰ੍ਹਾਂ ਦੀ ਹੋਰ ਸਟਿਚਿੰਗ ਹੈ ਤੁਹਾਡੀ?
और सर अपना प्राइस का भी अपना बहुत फ़र्क है जी, अपना प्राइस भी बहुत मतलब वाजिबल है पर अपने प्राइस।
ਬਿਲਕੁਲ, ਮਤਲਬ ਲੈਸ ਪੇ ਕਰ ਰਹੇ ਹੋ।
हाँ जी हाँ जी हाँ जी हाँ जी
ਤਾਂ ਬਿਲਕੁਲ ਜੀ, ਦੀਵਾਲੀ ਦੇ ਮੌਕੇ ਤੇ ਇਹਨਾਂ ਵੱਲੋਂ ਜਿਹੜੀ ਛੂਟ ਵੀ ਦਿੱਤੀ ਜਾ ਰਹੀ ਹੈ, ਅ, ਜਿਹੜੀ ਸਟਿਚਿੰਗ ਦੇ ਰੇਟਸ ਵੀ ਜਿਹੜੇ ਹੈ ਉਹ ਬਹੁਤ ਘੱਟ ਕਰ ਦਿੱਤੇ ਗਏ ਹੈ। ਜੇਕਰ ਅ, ਤੁਸੀਂ ਵੀ ਆਪਣੇ ਬੱਚਿਆਂ ਦੇ ਜਾਂ ਫਿਰ ਆਪਦੇ ਕੱਪੜੇ ਸਵਾਉਣੇ ਹੈ ਤਾਂ ਇੱਕੋ ਹੀ ਨਾਮ, ਯੂਕੇ ਟੇਲਰ। ਸਰ, अ, दिवाली के मौके पे बड़ी ऑफर चल रही है, पहले ही आपके रेट जेन्युइन है, तो इस पे आज हमारे दर्शकों को क्या किस तरह की छूट देना चाहेंगे?
हाँ जी हाँ जी सर अब जैसे चार हज़ार पैंतालीस सौ कोट पैंट की सिलाई चल रही है बाज़ार में, ठीक है जी, तो मैं पैंतीस सौ रुपये में विद शर्ट स्टिच करके दूंगा।
जी। ਲਓ ਜੀ, ਵਿਦ ਸ਼ਰਟ ਦੇਖੋ ਜੀ, ਪੈਂਤੀ ਸੌ ਰੁਪਏ ਦੇ ਵਿੱਚ ਕੋਟ ਪੈਂਟ ਸੀ ਕੇ ਦੇਣਗੇ।
शर्ट
ਕੋਟ ਪੈਂਟ ਦੀ ਸਿਲਾਈ ਬਾਜ਼ਾਰ ਦੇ ਵਿੱਚ ਪੰਤਾਲੀ ਸੌ, ਚਾਰ ਹਜ਼ਾਰ ਰੁਪਏ ਚੱਲਦੀ ਹੈ, ਲੇਕਿਨ ਇਹਨਾਂ ਵੱਲੋਂ ਸ਼ਰਟ ਦੀ ਸਿਲਾਈ ਫ੍ਰੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਹਜ਼ਾਰ ਰੁਪਏ ਜਿਹੜਾ ਤੁਹਾਨੂੰ ਲੈਸ ਦਿੱਤੀ ਜਾ ਰਹੀ ਹੈ ਜੀ ਇੱਕ ਕੋਟ ਪੈਂਟ ਦੀ ਸਵਾਈ ਤੇ। ਪੰਤਾਲੀ ਸੌ ਰੁਪਏ ਵਾਲਾ ਜਿਹੜਾ ਕੋਟ ਪੈਂਟ ਹੈ, ਉਹ ਤੁਹਾਨੂੰ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ ਜਿਹੜਾ ਇਹ ਸਿਲਾਈ ਕਰਕੇ ਦੇਣਗੇ ਵਿਦ ਸ਼ਰਟ। ਸ਼ਰਟ ਦੀ ਸਵਾਈ ਦੇ ਪੈਸੇ ਬਿਲਕੁਲ ਨਹੀਂ ਲਏ ਜਾਣਗੇ ਜੀ। ਤਾਂ ਬਿਲਕੁਲ, ਹੋਰ ਮਾਸਟਰ ਜੀ, ਵਾਹ ਜੀ ਵਾਹ, ਬੜੀ ਵਧੀਆ ਆਫਰ ਦੇ ਰਹੇ ਹੋ। ਹੋਰ ਕੀ ਕਹਿਣਾ ਚਾਹੋਗੇ, ਹੋਰ ਕਿਸ ਤਰ੍ਹਾਂ ਦੀ ਸਿਲਾਈ ਚੱਲਦੀ ਹੈ?
पैंट
ਆਹ ਵਾਲਾ ਕੋਟ ਦਿਖਾਓ ਜੀ ਮਾੜਾ ਜਿਹਾ, ਜਿਹੜਾ ਜੈਕਟ ਕਲਰ ਕੀਤਾ ਹੈ ਇਸ ਸਾਈਡ ਤੇ। ਵਾਹ ਜੀ ਵਾਹ, ਇਹ ਤਾਂ ਯਾਰ ਪਹਿਲੀ ਵਾਰ ਦੇਖਿਆ। ਕਿਵੇਂ, ਕਿੱਥੋਂ ਤੁਸੀਂ ਡਿਜ਼ਾਈਨ ਨੂੰ ਲੈ ਕੇ ਆਉਂਦੇ ਹੋ ਜੀ ਇਹਦੇ?
बस जी नेट से उठा के बनाते हैं जी।
ਵਾਹ ਜੀ ਵਾਹ, ਬਿਲਕੁਲ ਜੀ, ਇਹਨਾਂ ਦੇ ਜੈਨੂਇਨ ਡਿਜ਼ਾਈਨ ਹੁੰਦੇ ਆ ਜੀ, ਆਪ ਇਹ ਜਿਹੜਾ ਹੈ ਬਣਾਉਂਦੇ ਨੇ।
ਤੇ ਬਹੁਤ ਵਧੀਆ ਦੇਖੋ ਜੀ ਡਿਜ਼ਾਈਨ ਹੈ ਜੀ, ਕੋਟ ਦਾ ਡਿਜ਼ਾਈਨ ਹੈ ਤੇ ਬਾਂਹ ਦੇ ਉੱਤੇ ਦੇਖੋ ਜੀ ਵਰਕ ਕੀਤਾ ਹੈ ਜੀ ਤੇ ਇੱਧਰ ਮੋਢੇ ਦੇ ਉੱਤੇ ਵਰਕ ਕੀਤਾ ਹੈ। ਇਹਦੇ ਕੋਟ ਪੈਂਟ ਤੁਹਾਨੂੰ ਫਾਜ਼ਿਲਕਾ ਦੇ ਵਿੱਚ ਕੋਈ ਨਹੀਂ ਬਣਾ ਕੇ ਦੇ ਸਕਦਾ ਜੀ, ਜਿਹੜੇ ਇਹਨਾਂ ਨੇ ਬਣਾਏ ਨੇ। ਤਾਂ ਹੂੰ
ये फोर पॉकेट शर्ट है, बाज़ार में इसकी स्टिचिंग पच्चीस सौ तीन हज़ार रुपये लेते हैं विद पैंट के साथ। मैं ये सत्रह सौ में पैंट के साथ में बना के दूंगा।
ਅੱਛਾ ਜੀ, ਮਤਲਬ ਸਤਾਰਾਂ ਸੌ ਰੁਪਏ ਦੇ ਵਿੱਚ ਤੁਸੀਂ With pant stitching ਕਰਕੇ।
हाँ जी, with pant stitching. Diwali तक ऑफर है जी, दिवाली तक।
ਤਾਂ ਲਓ ਜੀ, ਬਾਜ਼ਾਰ ਦੇ ਵਿੱਚ ਪੱਚੀ ਸੌ ਰੁਪਏ ਦਾ ਜਿਹੜਾ ਇਸ ਇਹਦਾ ਸੂਟ ਬਣਾ ਕੇ ਦਿੰਦੇ ਆ, ਪਰ ਇਹ ਭਾਈ ਸਾਹਿਬ ਕਹਿ ਰਹੇ ਨੇ ਸਾਡੇ ਯੂਕੇ ਟੇਲਰ ਵਾਲੇ ਵੀ ਮੈਂ ਸਤਾਰਾਂ ਸੌ ਰੁਪਏ ਦੇ ਵਿੱਚ ਪੈਂਟ ਸ਼ਰਟ ਜਿਹੜੀ ਹੈ ਉਹ ਬਣਾ ਕੇ ਦੇਵਾਂਗਾ। ਤਾਂ ਬਿਲਕੁਲ ਜੀ ਬਹੁਤ ਵਧੀਆ ਜੀ, ਇਹਨਾਂ ਵੱਲੋਂ ਅੱਠ ਸੌ ਰੁਪਏ ਲੈਸ ਕਰ ਦਿੱਤੀ ਗਈ ਹੈ ਸਾਡੇ ਆਰਬੀ ਲਾਈਵ ਮੀਡੀਆ ਦੇ ਵਿਊਅਰਸ ਦੇ ਲਈ। ਜੇਕਰ ਤੁਸੀਂ ਵੀ ਇਹਨਾਂ ਦੇ ਕੋਲੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਇਹਨਾਂ ਦੇ ਮੋਬਾਈਲ ਨੰਬਰ ਡਿਸਪਲੇ ਹੋ ਰਹੇ ਹੈ, ਐਡਰੈਸ ਡਿਸਪਲੇ ਹੋ ਰਿਹਾ, ਇਹਨਾਂ ਦੇ ਕੋਲ ਪਹੁੰਚ ਕੇ ਇਹਨਾਂ ਦੀਆਂ ਸੇਵਾਵਾਂ ਦਾ ਲਾਭ ਤੁਸੀਂ ਲੈ ਸਕਦੇ ਹੋ। ਤੇ ਸ਼ਰਟਾਂ ਦੇਖ ਲਓ ਜੀ, ਡਿਜ਼ਾਈਨ ਦੇਖ ਲਓ, ਇਹ ਜਿਹੇ ਡਿਜ਼ਾਈਨ ਤੁਹਾਨੂੰ ਕਿਤੇ ਨਹੀਂ ਮਿਲਣੇ ਜੀ ਜਿਹੜੇ ਯੂਕੇ ਟੇਲਰ ਵਾਲਿਆਂ ਵੱਲੋਂ ਜਿਹੜੇ ਹੈ ਤੁਹਾਨੂੰ ਤੁਹਾਡੇ ਲਈ ਦਿੱਤੇ ਜਾ ਰਹੇ ਜੀ।
ये बच्चे की शर्ट बनाना बहुत औखा जी।
ਬੱਚੇ ਦੀ ਸ਼ਰਟ ਦੇ ਬਣਾਉਣੀ ਜਿਹੜੀ ਬੜੀ ਔਖੀ ਹੈ ਜੀ। ਦੇਖੋ ਤੁਸੀਂ ਬੱਚੇ ਦੀ ਸ਼ਰਟ ਦਾ ਡਿਜ਼ਾਈਨ ਵੀ ਦੇਖ ਲਓ ਜੀ ਜਿਹੜੇ ਇਹਨਾਂ ਵੱਲੋਂ ਬਣਾਇਆ ਗਿਆ ਯੂਕੇ ਟੇਲਰ ਵਾਲਿਆਂ ਵੱਲੋਂ। ਤੇ ਬੜੀਆਂ ਵਧੀਆ ਸੇਵਾਵਾਂ ਇਹਨਾਂ ਵੱਲੋਂ ਫਾਜ਼ਿਲਕਾ ਦੇ ਵਿੱਚ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਸਟਿਚਿੰਗ ਦੇ ਰੇਟਾਂ ਦੇ ਵਿੱਚ ਵੀ ਦੀਵਾਲੀ ਦੇ ਮੌਕੇ ਤੇ ਭਾਰੀ ਛੂਟ ਜਿਹੜੀ ਦੇ ਦਿੱਤੀ ਗਈ ਹੈ। ਜੇਕਰ ਤੁਸੀਂ ਦੀਵਾਲੀ ਤੋਂ ਪਹਿਲਾਂ ਇਹਨਾਂ ਦੇ ਕੋਲ ਆਰਡਰ ਦਿੰਦੇ ਹੋ ਤਾਂ ਤੁਹਾਨੂੰ ਇਹ ਛੂਟ ਮਿਲਣੀ ਹੈ ਜੀ, ਨਹੀਂ ਤਾਂ ਬਾਅਦ ਦੇ ਵਿੱਚ ਇਹ ਨਾ ਕਿਹਾ ਜੇ ਵੀ ਭਾਈ ਸਾਹਿਬ ਨੇ ਛੂਟ ਨਹੀਂ ਦਿੱਤੀ।
हाँ जी,
ਇਹਦੇ ਵਿੱਚ ਇਹਨਾਂ ਦਾ ਕੋਈ ਕਸੂਰ ਨਹੀਂ ਹੋਏਗਾ ਜੀ, ਕਸੂਰ ਤੁਹਾਡਾ ਹੋਏਗਾ ਕਿਉਂਕਿ ਤੁਸੀਂ ਟਾਈਮ ਸਿਰ ਨਹੀਂ ਪਹੁੰਚੇ।
बाद में भी अपने बाद में भी अपने।
ਤਾਂ ਬਿਲਕੁਲ ਜੀ ਤੁਸੀਂ ਦੇਖ ਸਕਦੇ ਹੋ ਜੀ, ਐਡਰੈਸ ਫਿਰ ਇੱਕ ਵਾਰੀ ਜਿਹੜਾ ਤੁਹਾਨੂੰ ਦੱਸ ਦਈਏ, ਐਡਰੈਸ ਹੈ ਜੀ ਗਣੇਸ਼ ਮੰਦਿਰ ਵਾਲੀ ਗਲੀ, ਸਾਈਕਲ ਬਾਜ਼ਾਰ, ਫਾਜ਼ਿਲਕਾ, ਯੂਕੇ ਟੇਲਰ ਇਹਨਾਂ ਦਾ ਨਾਮ ਹੈ। ਸਕਰੀਨ ਤੇ ਨੰਬਰ ਜਿਹੜਾ ਡਿਸਪਲੇ ਹੋ ਰਹੇ ਹੈ ਜੀ ਤੇ ਮਾਹੀ ਬੁਟੀਕ ਦੇ ਬਿਲਕੁਲ ਸਾਹਮਣੇ ਜਿਹੜਾ ਇਹਨਾਂ ਦਾ ਇਹ ਟੇਲਰਸ ਦੀ ਸ਼ਾਪ ਇਹਨਾਂ ਦੀ ਬਣੀ ਹੋਈ ਹੈ ਜੀ। ਇਹਨਾਂ ਦਾ ਸ਼ੋਰੂਮ ਹੈ ਤੇ ਗੋਡਾਊਨ ਇਹਨਾਂ ਦਾ ਦੂਸਰੇ ਪਾਸੇ ਜਿੱਥੇ ਸਿਲਾਈ ਹੁੰਦੀ ਹੈ। ਇੱਥੇ ਸਿਰਫ ਜਿਹੜਾ ਮਾਪ ਵਗੈਰਾ ਲਿਆ ਜਾਂਦਾ ਹੈ ਤੇ ਜਿਹੜਾ ਲੋਕਾਂ ਨੂੰ ਪੂਰੀਆਂ ਸੇਵਾਵਾਂ ਜਿਹੜੀਆਂ ਦਿੱਤੀਆਂ ਜਾਂਦੀਆਂ। ਫਾਜ਼ਿਲਕਾ ਦੇ ਵਿੱਚ ਸੇਵਾਵਾਂ ਇਹਨਾਂ ਦੀਆਂ ਸ਼ੁਰੂ ਹੋ ਚੁੱਕੀਆਂ ਹੈ, ਤਾਂ ਜਲਦ ਤੋਂ ਜਲਦ ਪਹੁੰਚੋ ਤੇ ਇਹਨਾਂ ਦੀਆਂ ਦਿੱਤੀਆਂ ਗਈਆਂ ਆਫਰਾਂ ਦਾ ਲਾਭ ਉਠਾਓ। ਤਾਂ ਬਿਲਕੁਲ ਜੀ ਬੜੀ ਵਧੀਆ ਇਹਨਾਂ ਦੀ ਸਟਿਚਿੰਗ ਹੈ। ਨਾਮ ਇੱਕ ਵਾਰੀ ਫੇਰ ਯਾਦ ਕਰ ਲਓ, ਯੂਕੇ ਟੇਲਰ। ਐਡਰੈਸ ਹੈ ਜੀ ਇਹਨਾਂ ਦਾ ਗਣੇਸ਼ ਮੰਦਿਰ ਵਾਲੀ ਗਲੀ, ਸਾਈਕਲ ਬਾਜ਼ਾਰ, ਫਾਜ਼ਿਲਕਾ।